ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਫਿਰੋਜ਼ਪੁਰ ਦੇ ਬਜੀਦਪੁਰ ਪਿੰਡ। ਉੱਥੋਂ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ, ਜਾਮਨੀ ਸਾਹਿਬ।
ਪਹੁੰਚ ਗਿਆ ਜੀ ਆਪਾਂ ਗੁਰਦੁਆਰਾ ਸਾਹਿਬ।
ਉੱਥੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਜਿਹੜਾ ਹੀ ਸਾਲਾਨਾ ਕੇਂਦਰੀ ਗੁਰਮਤਿ ਸਮਾਗਮ ਕਰਾਇਆ ਜਾਂਦਾ। ਹਰ ਸਾਲ ਇਹ ਮਨਾਉਂਦੇ ਆ ਜੀ, ਅਲੱਗ ਅਲੱਗ ਜਗ੍ਹਾ 'ਤੇ ਜਾਂ ਅਲੱਗ ਅਲੱਗ ਸਥਾਨਾਂ 'ਤੇ ਜਾ ਕੇ। ਇੱਥੇ ਦੀਵਾਨ ਹਾਲ ਇੱਥੇ ਹੁੰਦਾ ਸਮਾਗਮ, ਰਾਤ ਦਾ ਸ਼ੁਰੂ ਹੋਇਆ ਜੀ ਕੱਲ੍ਹ ਦਾ। ਇੱਥੇ ਆਪਾਂ ਐਂਟਰੀ ਪਾਵਾਂਗੇ, ਜਿਹੜੇ ਜਿਹੜੇ ਸਰਕਲ ਤੋਂ ਸੰਗਤਾਂ ਆਉਂਦੀਆਂ ਦੂਰੋਂ ਦੂਰੋਂ, ਬਹੁਤ ਦੂਰ ਦੂਰ ਸੰਗਤ ਆਉਂਦੀ ਇੱਥੇ। ਐਂਟਰੀ ਪਾ ਕੇ ਇੱਥੇ ਜੀ ਨਾਮ ਜੋੜ ਲਿਖਾ ਕੇ, ਜਿਹੜੇ ਜ਼ਿੰਮੇਵਾਰ ਬੰਦੇ ਲੱਗੇ ਹੁੰਦੇ ਗਾੜੀ, ਉਹ ਨਾਂ ਲਿਖਾ ਕੇ, ਉਸ ਤੋਂ ਬਾਅਦ ਇੱਕ ਆਪਾਂ ਨੂੰ ਆਹ ਦੇਖੋ ਕਾਪੀਆਂ ਦਿੱਤੀਆਂ ਜਾਂਦੀਆਂ, ਇੱਕ ਇੱਕ ਪੈੱਨ ਦਿੱਤਾ ਜਾਂਦਾ, ਨਾਲ ਉੱਥੇ ਬੈਜ ਦਿੱਤਾ ਜਾਂਦਾ ਜੋ ਸੰਸਥਾ ਦੇ ਨਾਮ ਛਪਿਆ ਹੁੰਦਾ, ਪੈੱਨ 'ਤੇ ਵੀ ਛਪਿਆ ਹੁੰਦਾ, ਟੀਚਰ ਇਹ ਸਾਰਾ ਮਿਲਿਆ।
ਖਾਲੜਾ ਸਰਕਲ ਲਓ ਜੀ ਕਿਤਾਬਾਂ। ਨਾਮ ਇਹ ਆਪਾਂ ਨੂੰ ਮਿਲਿਆ ਉਹਨਾਂ ਵੱਲੋਂ ਜਿਹੜਾ ਦੂਜਾ।
ਉੱਥੇ ਸਾਰਾ ਡਾਟਾ ਲਿਖਿਆ ਹੁੰਦਾ ਜੀ, ਜੋ ਟਾਈਮ ਵਰਕ ਦੇ ਕੀ ਕੀ ਕਿਸ ਤਰ੍ਹਾਂ ਕਿਹੜਾ ਕਿੰਨੇ ਟਾਈਮ 'ਤੇ ਸਮਾਗਮ, ਕਿਹਦੀ ਕਿੰਨੇ ਵਜੇ ਹਾਜ਼ਰੀ, ਇਹ ਆਪਾਂ ਨੂੰ ਲੈ ਕੇ। ਇਸ ਤੋਂ ਬਾਅਦ ਆਪਾਂ ਜਾਵਾਂਗੇ ਮੱਥਾ ਟੇਕਣ।
ਇੱਥੇ ਕਰਾਏ ਆਪਾਂ ਜੋੜੇ ਜਮ੍ਹਾਂ।
ਹੁਣ ਆਪਾਂ ਇੱਥੇ ਜੋੜੇ ਜਮ੍ਹਾਂ ਕਰਾ ਕੇ ਇੱਥੇ ਨਾਲ ਹੀ ਸੰਗਤਾਂ ਵੇਖੋ, ਵੀਰ ਜਿਹੜੇ ਪਾਲਿਸ਼ ਕਰ ਰਹੇ ਜੋੜਿਆਂ ਦੀ, ਸੰਗਤਾਂ ਵੱਲੋਂ ਜੋੜੇ ਜਿਹੜੇ ਜਮ੍ਹਾਂ ਕਰਾਏ ਜਾਂਦੇ ਉਹਨਾਂ ਦੀ ਸੇਵਾ ਕਰ ਰਹੇ, ਪਾਲਿਸ਼ ਕਰ ਰਿਹਾ। ਇੱਥੋਂ ਬਾਅਦ ਆਪਾਂ ਗੁਰੂ ਮਹਾਰਾਜ ਦਰਸ਼ਨ ਕਰਨ ਜਾਵਾਂਗੇ। ਆਪਾਂ ਹੋ ਗਏ ਹਾਂ ਜੀ ਐਂਟਰ ਗੁਰੂ ਸਾਹਿਬ ਜਾਮਨੀ ਸਾਹਿਬ ਪਾਤਸ਼ਾਹੀ ਦਸਵੀਂ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ ਇੱਥੇ। ਇੱਥੋਂ ਬਾਅਦ ਜਿਹੜਾ ਆਪਾਂ ਐਂਟਰ ਹੋਵਾਂਗੇ ਤੇ ਮੱਥਾ ਟੇਕਦੇ ਹਾਂ ਜੀ ਆਪਾਂ।
ਵਾਹਿਗੁਰੂ। ਪਹਿਲਾਂ ਬਣਾ ਲਿਆ ਕਰੋ ਨਾ, ਫਿਰ ਉੱਥੇ ਬਾਅਦ ਚ ਬੋਲ ਲਿਆ ਕਰੋ ਵਿੱਚ। ਮਹਾਰਨੀ ਵਰਨਮਾਲਾ। ਵਾਹ ਜੀ ਵਾਹ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੈ।
ਇਸ਼ਨਾਨ ਕਰੀਏ।
ਹਾਂ।
ਤੁਹਾਨੂੰ ਦਿਖਾਉਂਦੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ, ਇਤਿਹਾਸਕ ਗੁਰਦੁਆਰਾ ਸਾਹਿਬ ਹੈ ਤੇ ਬਹੁਤ ਸੋਹਣਾ ਦਰਬਾਰ ਬਣਿਆ। ਦੇਖੋ ਤੁਹਾਨੂੰ ਦਿਖਾ ਰਿਹਾ ਮੈਂ, ਇਮਾਰਤ ਬਹੁਤ ਸੋਹਣੀ ਹੈ ਕਾਫੀ ਜਿਹੜੀ ਹੈ। ਗੁਰਦੁਆਰਾ ਸਾਹਿਬ ਦੀ ਜਗ੍ਹਾ ਵੀ ਕਾਫੀ ਜਗ੍ਹਾ ਦੇ ਵਿੱਚ ਕਵਰ ਕੀਤਾ। ਉਸ ਤੋਂ ਬਾਅਦ ਆਪਾਂ ਦਸ ਮਿੰਟ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ ਹਾਜ਼ਰੀ ਲਵਾਈ ਵੀਰਾਂ ਦੇ ਨਾਲ ਤੇ ਜਾਂਦੇ ਜਾਂਦੇ ਦਰਸ਼ਨ ਕਰਾ ਦਈਏ ਜੀ। ਨਾਲੇ ਉੱਥੇ ਦਸ ਮਿੰਟ ਗੁਰੂ ਦੇ ਗੋਦ ਵਿੱਚ ਹਾਜ਼ਰੀ ਲਵਾਈ ਹੈ ਜੀ, ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ।
ਹਾਈਟ ਵਾਈ ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ, ਬਹੁਤ ਸਕੂਨ ਮਿਲਿਆ ਗੁਰਦੁਆਰਾ ਸਾਹਿਬ ਪਹੁੰਚ ਕੇ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਕੜਾਹ ਪ੍ਰਸ਼ਾਦ ਦੀ ਦੇਗ ਲਵਾਂਗੇ। ਭਾਜੀ ਬਲਰਾਜ ਸਿੰਘ ਜੀ ਗਿੱਲ ਸਾਹਿਬ ਤੇ ਪ੍ਰਸ਼ਾਦ ਲਵਾਂਗੇ ਆਪਾਂ ਜੀ ਉੱਥੋਂ ਦੇਗ। ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਂਦਾ ਵੀ ਇੱਥੇ ਜੀ ਗੁਰੂ ਮਹਾਰਾਜ ਸੇ ਜਿਹੜੇ ਜੰਡ ਥੱਲੇ ਘੋੜਾ ਬੰਨਿਆ ਸੀ, ਇੱਥੇ ਗੁਰੂ ਮਹਾਰਾਜ ਨੇ ਆਪਣਾ ਨੀਲਾ ਘੋੜਾ ਇਸ ਇਸ ਜੰਡ ਥੱਲੇ ਬੰਨਿਆ ਸੀ। ਇਹ ਵੀ ਤੁਸੀਂ ਦੇਖੋ, ਇਸ ਸਥਾਨ 'ਤੇ ਗੁਰੂ ਮਹਾਰਾਜ ਸ੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਆਪਣਾ ਜਿਹੜਾ ਸੀ ਘੋੜਾ ਬੰਨਿਆ ਸੀ। ਉਸ ਤੋਂ ਬਾਅਦ ਆਪਾਂ ਛਕਦੇ ਹਾਂ ਪ੍ਰਸ਼ਾਦਾ ਜੀ।
ਹੁਣ ਆ ਗਿਆ ਜੀ ਪ੍ਰਸ਼ਾਦਾ ਛਕਣ ਲੱਗੇ ਆਪਾਂ। ਧੰਨਵਾਦ ਖਾਲਸਾ ਜੀ।
ਪ੍ਰਸ਼ਾਦਾ ਲਿਆ ਆਪਾਂ ਛਕ ਤੇ ਇੱਥੇ ਲਿਖਿਆ ਜੀ ਇਤਿਹਾਸ ਸਾਰਾ ਗੁਰਦੁਆਰਾ ਸਾਹਿਬ ਦਾ। ਇਹ ਹੈਗਾ ਜੀ ਸਰੋਵਰ, ਇਤਿਹਾਸ ਸਾਰਾ ਲਿਖਿਆ। ਸਾਰੀ ਬਿਲਡਿੰਗ ਦੇਖੋ, ਬਾਹਰੋਂ ਵੀ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ ਗੁਰੂ ਮਹਾਰਾਜ ਦੇ। ਗੁਰਦੁਆਰਾ ਸਾਹਿਬ ਬਹੁਤ ਸੋਹਣਾ। ਇਹ ਸਾਰਾ ਬਾਹਰੋਂ ਤੁਹਾਨੂੰ ਦ੍ਰਿਸ਼ ਵਿਖਾ ਰਹੇ ਹਾਂ। ਇਤਿਹਾਸ ਪੜ੍ਹਨ ਵਾਲਾ ਇੱਥੇ ਜੀ, ਇਤਿਹਾਸ ਪੜ੍ਹਿਓ ਜਿਹੜੇ ਵੀ ਇੱਧਰੋਂ ਵੀਰ ਜਾਂਦੇ ਆ। ਤੇ ਇਹ ਦੇਖੋ ਸਾਰਾ ਇਹ ਇਤਿਹਾਸ ਹੈ, ਇਤਿਹਾਸ ਜ਼ਰੂਰ ਖਿਲਾਰ ਕੇ ਵੀਡੀਓ ਪੜ੍ਹਿਓ। ਹੁਣ ਆਪਾਂ ਕਰ ਗਏ ਜੀ ਐਂਟਰੀ ਹਾਲ, ਜਿੱਥੇ ਕਿ ਦੀਵਾਨ ਹਾਲ ਦੇ ਵਿੱਚ ਸਮਾਗਮ ਕੱਲ੍ਹ ਦਾ ਚੱਲ ਰਿਹਾ। ਇਹ ਹੈ ਜੀ ਦੀਵਾਨ ਹਾਲ ਜਿੱਥੇ ਸਮਾਗਮ ਚੱਲ ਰਿਹਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਇੱਥੇ ਬੈਠ ਕੇ ਰਾਤ ਨੂੰ ਪ੍ਰੋਗਰਾਮ ਚੱਲੂਗਾ ਜੀ, ਜਿੱਥੇ ਕਿ ਵੱਖ ਵੱਖ ਜਿਹੜੇ ਜਿੰਨਾ ਬੱਚਿਆਂ ਨੇ ਸਿੱਖਿਆ ਹਾਸਲ ਕੀਤੀ, ਜੋ ਵੀ ਸਿੱਖਿਆ ਇੱਥੇ ਸਾਰਾ ਕੁਝ, ਚੰਗੇ ਵਿਦਵਾਨ ਆਉਣਗੇ, ਉਹਨਾਂ ਦੀਆਂ ਗੱਲਾਂ ਬਾਤਾਂ ਵਿਚਾਰ ਜ਼ਰੂਰ ਸੁਣਾਂਗੇ ਜੀ। ਧੰਨਵਾਦ ਜੀ, ਅੱਗੇ ਵੀਡੀਓ ਜ਼ਰੂਰ ਦੇਖਿਓ। ਧੰਨਵਾਦ।